ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਖੰਡਵਾਦ ਦੀਆਂ ਤੁਸੀਂ ਵੀਡੀਓਜ਼ ਅਨੇਕਾਂ ਦੇਖ ਲਈਆਂ, ਕਿੰਨੀਆਂ ਵੀਡੀਓ ਤੁਹਾਨੂੰ ਦਿਖਾ ਚੁੱਕੇ ਹਾਂ ਕਿ ਹਰ ਵਾਰ ਵੀਡੀਓ ਦੇ ਵਿੱਚ ਕਿਸੇ ਨਾ ਕਿਸੇ ਨੂੰ ਜਿਹੜਾ ਕਿ ਇਸ ਤਰੀਕੇ ਨਾਲ ਦਿਖਾਇਆ ਜਾਂਦਾ ਕਿ ਉਹਦੇ ਵਿੱਚ ਆਤਮਾ ਵੜ ਗਈ ਹੈ, ਭੂਤ ਪ੍ਰੇਤ ਵੜ ਗਏ ਨੇ ਤੇ ਪਖੰਡੀ ਉਹਨਾਂ ਦਾ ਇਲਾਜ ਕਰਨ ਦਾ ਦਾਅਵਾ ਕਰਦੇ ਨੇ, ਲੋਕਾਂ ਦੇ ਘਰਾਂ ਦੇ ਮਸਲੇ ਹੱਲ ਕਰਨ ਦਾ ਦਾਅਵਾ ਵੀ ਜਿਹੜੇ ਇਹ ਪਖੰਡੀ ਕਰਦੇ ਨੇ। ਇਹ ਪਖੰਡੀ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ, ਤਾਂ ਇਸ ਦੇ ਕੋਲ ਇੱਕ ਬਜ਼ੁਰਗ ਬੇਬੇ ਜਾਂਦੀ ਹੈ। ਬੇਬੇ ਵੀ ਕੋਈ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉੱਥੇ ਜਾ ਕੇ ਜਿਹੜੀ ਸਿਰ ਘੁਮਾਉਂਦੀ, ਤੇ ਇਸ ਦੇ ਨਾਲ ਇੱਕ ਬਾਪੂ ਵੀ ਆ, ਉਹ ਵੀ ਸਰਦਾਰ ਲੱਗ ਰਿਹਾ। ਸਮਝ ਨਹੀਂ ਆਉਂਦੀ ਕਿ ਤੁਸੀਂ ਕਿਹੜੇ ਰਾਹਾਂ ਦੇ ਉੱਤੇ ਚੱਲ ਪਏ। ਸਾਡੇ ਗੁਰੂਆਂ ਨੇ ਜਿਹੜੇ ਰਾਹਾਂ ਦੇ ਵਿੱਚੋਂ ਸਾਨੂੰ ਕੱਢਿਆ, ਚੰਗੇ ਰਾਹਾਂ ਦੇ ਉੱਤੇ ਪਾਇਆ, ਪਖੰਡਵਾਦ ਦੇ ਵਿੱਚੋਂ ਕੱਢਿਆ, ਪਰ ਲਗਾਤਾਰ ਲੋਕ ਪਖੰਡਵਾਦ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਲੋਕ ਆਪਣੇ ਘਰ ਦਾ ਭੇਤ ਖੁਦ ਇਹਨਾਂ ਪਖੰਡੀਆਂ ਨੂੰ ਦੇ ਦਿੰਦੇ ਨੇ ਤੇ ਬਾਅਦ ਦੇ ਵਿੱਚ ਕਹਿ ਦਿੰਦੇ ਨੇ ਸਾਡੇ ਨਾਲ ਆਹ ਹੋ ਗਿਆ ਜੀ, ਸਾਡੇ ਨਾਲ ਉਹ ਹੋ ਗਿਆ। ਕਿਉਂਕਿ ਤੁਹਾਨੂੰ ਅਸੀਂ ਇੱਕ ਪ੍ਰਚਾਰਕ ਦੀ ਵੀਡੀਓ ਵੀ ਸੁਣਾਈ ਸੀ, ਕਿਵੇਂ ਉਸ ਇੱਕ ਪ੍ਰਚਾਰਕ ਜਿਹੜਾ ਕਿ ਸਿੱਧਾ ਕਹਿੰਦਾ ਕਿ ਪਹਿਲਾਂ ਤਾਂ ਇਹ ਸੰਤਾਂ ਤੇ ਬਾਬਿਆਂ ਕੋਲ ਜਾਂਦੇ ਨੇ ਤੇ ਫਿਰ ਬਾਅਦ ਦੇ ਵਿੱਚ ਇਹੀ ਜਿਹੜੀਆਂ ਜਨਾਨੀਆਂ ਨੇ ਰੌਲਾ ਪਾਉਂਦੀਆਂ ਨੇ ਕਿ ਸਾਡੇ ਨਾਲ ਬਾਬੇ ਨੇ ਆਹ ਹਰਕਤ ਕੀਤੀ ਹੈ ਜੀ। ਵੀ ਪਹਿਲਾਂ ਤੁਸੀਂ ਉੱਥੇ ਕਰਨ ਕੀ ਜਾਂਦੇ ਹੋ? ਗੱਲ ਤਾਂ ਸਹੀ ਹੈ, ਜੇਕਰ ਤੁਹਾਨੂੰ ਲੱਗਦਾ ਕਿ ਕੋਈ ਗਲਤ ਹੈ ਤਾਂ ਉਸ ਨੂੰ ਉਸ ਵਕਤ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ, ਪਰ ਜਦੋਂ ਤੁਹਾਡੇ ਨਾਲ ਹਰਕਤਾਂ ਹੱਦਾਂ ਟੱਪ ਜਾਂਦੇ ਨੇ ਤੇ ਬਾਅਦ 'ਚ ਤੁਸੀਂ ਥਾਣੇ ਕਚਹਿਰੀਆਂ ਦੇ ਵਿੱਚ ਜਿਹੜਾ ਕਿ ਦਰਖਾਸਤਾਂ ਦਿੰਦੇ ਫਿਰਦੇ ਹੋ, ਤਾਂ ਗਲਤੀ ਕਿਹਦੀ ਹੁੰਦੀ ਹੈ ਤੁਸੀਂ ਆਪ ਹੀ ਸਮਝਦਾਰ ਹੋ। ਕਿਉਂਕਿ ਲਗਾਤਾਰ ਪਖੰਡਵਾਦ ਦੇ ਵਿੱਚ ਬੀਬੀਆਂ ਸਭ ਤੋਂ ਅੱਗੇ ਹੁੰਦੀਆਂ ਨੇ। ਜਿੰਨੀਆਂ ਵੀ ਤੁਹਾਨੂੰ ਵੀਡੀਓਜ਼ ਦਿਖਾਈਆਂ, ਉਸ ਦੇ ਵਿੱਚ ਜ਼ਿਆਦਾਤਰ ਤੁਸੀਂ ਦੇਖਿਆ ਕਿ ਜਨਾਨੀਆਂ ਹੀ ਨੇ ਜਿਹੜੀਆਂ ਇਹਨਾਂ ਪਖੰਡੀਆਂ ਦੇ ਕੋਲ ਜਾ ਕੇ ਸਿਰ ਘੁਮਾਉਂਦੀਆਂ ਨੇ, ਬਾਲ ਖੜਾ ਕੇ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਕੀਤਾ ਜਾਂਦਾ ਕਿ ਸਾਡੇ ਵਿੱਚ ਭੂਤ ਆ ਗਿਆ, ਤਾਂ ਅੱਗੋਂ ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਖੋਲੀਆਂ ਪਖੰਡੀਆਂ ਦੇ ਵੱਲੋਂ ਦੁਕਾਨਾਂ, ਉਹ ਵੀ ਦਾਅਵਾ ਕਰਦੇ ਨੇ ਕਿ ਅਸੀਂ ਤੁਹਾਡੇ ਵਿੱਚ ਭੂਤ ਕੱਢਦੇ ਹਾਂ, ਤੁਹਾਡੇ ਘਰ ਦੇ ਮਸਲੇ ਅਸੀਂ ਜਿਹੜਾ ਕਿ ਹੱਲ ਕਰਾਂਗੇ। ਤਾਂ ਸੁਚੇਤ ਹੋਣ ਦੀ ਜ਼ਰੂਰਤ ਹੈ। ਪਖੰਡਵਾਦ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਪਖੰਡਵਾਦ ਨੂੰ ਰੋਕਣ ਦੀ ਜ਼ਰੂਰਤ ਹੈ। ਜੇਕਰ ਤੁਹਾਡੇ ਵੀ ਇਲਾਕੇ ਦੇ ਵਿੱਚ ਅਜਿਹਾ ਕੋਈ ਪਖੰਡਵਾਦ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਵੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਤਾਂ ਸਾਨੂੰ ਤੁਸੀਂ ਉਸ ਦੀ ਵੀਡੀਓ ਬਣਾ ਕੇ ਵੀ ਜਿਹੜਾ ਕਿ ਭੇਜ ਸਕਦੇ ਹੋ, ਤਾਂ ਕਿ ਅਸੀਂ ਉਸ ਵੀਡੀਓ ਨੂੰ ਜਨਤਕ ਕਰੀਏ ਤੇ ਲੋਕਾਂ ਨੂੰ ਸੁਚੇਤ ਕੀਤਾ ਜਾ ਸਕੇ। ਕਿਉਂਕਿ ਜਿਹੜੇ ਰਾਹ ਤੇ ਅੱਜ ਦੁਨੀਆ ਤੁਰ ਪਈ ਆ, ਉਹ ਰਾਹ ਦੇ ਉੱਤੇ ਤਾਂ ਸਾਨੂੰ ਬਹੁਤ ਸਮਾਂ ਪਹਿਲਾਂ ਹੀ ਰੋਕ ਦਿੱਤਾ ਗਿਆ ਸੀ, ਪਰ ਲਗਾਤਾਰ ਲੋਕ ਪਖੰਡਵਾਦ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਬਾਕੀ ਤੁਹਾਡਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। Bureau report, Chankata news.